ਬਾਈ ਨਾ ਤੁਹਾਨੂੰ ਦੋ ਝੋਨੇ ਦਿਖਾਉਣ ਲੱਗਿਆ ਮੈਂ। ਇੱਕ ਝੋਨਾ ਇੱਧਰਲੇ ਪਾਸੇ ਆ, ਤੁਹਾਨੂੰ ਥੋੜਾ ਜਿਹਾ ਚਿੱਟੇ ਜਿਹੇ ਰੰਗ 'ਚ ਦਿਸੂਗਾ, ਇੱਧਰਲੇ ਪਾਸੇ ਜਿਹੜਾ ਝੋਨਾ ਹਰੇ ਰੰਗ 'ਚ ਮਿਲੂਗਾ। ਝੋਨੇ ਦੇ ਲੱਗਣ ਦੀ ਡੇਟ ਵੀ ਤਕਰੀਬਨ ਤਕਰੀਬਨ ਇੱਕੋ ਹੀ ਆ। ਉਹਦੀ ਪਨੀਰੀ ਲੱਗੀ ਸੀ, ਇਹਨੂੰ ਸਿੱਧਾ ਬੀਜਿਆ ਸੀ। ਇਹਨਾਂ ਤੇ ਸਪਰੇਹਾਂ ਦੀ ਡੇਟ ਵੀ ਇੱਕੋ ਹੀ ਆ। ਆਪਣੇ ਕੋਲੇ ਕਿਸਾਨ ਆ ਜਿਹੜੇ ਬਾਸਮਤੀ ਝੋਨਾ ਲਾਉਂਦੇ ਆ। ਵੀਰੇ
ਸਤਿ ਸ਼੍ਰੀ ਅਕਾਲ।
ਇਮਾਨਦਾਰੀ ਨਾਲ ਰਿਵਿਊ ਦੇਣਾ ਪੂਰਾ, ਆਪਾਂ ਸਿੱਧਾ ਵੀ ਬੀਜਿਆ, ਆਪਾਂ ਦੂਜਾ ਵੀ ਬੀਜਿਆ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕੀ ਰਿਜ਼ਲਟ ਆ ਜਿਹੜੀ ਸਿੱਧੀ ਬੀਬੀਸੀ ਐਗਰੋ ਵਾਲਿਆਂ ਦੀ ਮਸ਼ੀਨ ਬੀਜ ਕੇ ਗਈ ਆ ਤੁਹਾਡੇ, ਹਨਾ? ਸਿੱਧੀ ਬਿਜਾਈ ਦਾ ਕੀ ਫਰਕ ਆ, ਦੂਜੀ ਬਿਜਾਈ ਦਾ ਕੀ ਫਰਕ ਆ?
ਇਹਦੇ ਵਿੱਚ ਪਹਿਲਾਂ ਦੇ ਤੁਸੀਂ ਆਪ ਹੀ ਵੇਖ ਸਕਦੇ ਆ ਜੀ ਆਪਾਂ, ਹਰਿਆਲੀ ਦਾ ਤੇ ਦਿਨ ਰਾਤ ਦਾ ਫਰਕ ਹੈ ਜੀ।
ਹਾਂਜੀ ਜੀ, ਹਾਂ, ਇਹ ਆ ਹਰਾ ਜ਼ਿਆਦਾ ਦਿਸਦਾ, ਉਹ ਚਿੱਟਾ ਜ਼ਿਆਦਾ ਦਿਸਦਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਜੀ,
ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਜੀ ਇਹਨਾਂ ਨੇ ਕੰਮ ਕੀਤਾ ਹੈ, ਅਸੀਂ ਕੇਰਾ ਪਹਿਲਾਂ ਵੀ ਕੀਤਾ ਸੀ ਅੱਜ ਤੋਂ ਪੰਜ ਸਾਲ ਪਹਿਲਾਂ, ਉਹ ਸੀਗੀ ਜੀ ਲਾਈਨ ਵਾਈਜ਼ ਕਰਾਈ
ਹਾਂਜੀ, ਉਹ ਮਤਲਬ ਜਿਵੇਂ ਕਣਕ ਬੀਜਦੇ ਉਵੇਂ।
ਉਵੇਂ, ਉਹ ਨਾ ਵੇਖਣ ਨੂੰ ਬਹੁਤ ਸੋਹਣਾ ਤੇ ਲਾਸਟ ਦੇ ਵਿੱਚ ਝਾੜ ਨਹੀਂ ਉਹਦਾ ਬਣਿਆ।
ਹਾਂਜੀ, ਠੀਕ ਹੈ ਜੀ।
ਕਾਰਨ ਇਹ ਸੀਗਾ ਜੀ ਵੀ ਉਹਦੀ ਨਾ ਡੈਂਸਿਟੀ ਬਹੁਤ ਜ਼ਿਆਦਾ ਸੀ, ਜਿਹੜਾ ਸੰਘਣਾਪਨ ਸੀ, ਉਹਦੇ ਕਰਕੇ ਬੱਲੀ ਦੀ ਲੈਂਥ ਬਹੁਤ ਘਟ ਗਈ ਜੀ।
ਜੀ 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 ਜੀ
ਇਹ ਹੁਣ ਹੈ ਜੀ ਸਟੈਪ ਬਾਏ ਸਟੈਪ ਲੱਗਾ ਹੋਇਆ ਜਿਵੇਂ ਬੰਦੇ ਲਾਉਂਦੇ ਆ।
ਜੀ ਜੀ ਜੀ,
ਇਹਦੀ ਬੱਲੀ ਦੀ ਲੈਂਥ ਜਿਹੜੀ ਆਪਾਂ ਚੈੱਕ ਕਰਾਂਗੇ ਸੇਮ ਹੈ ਜੀ, ਗਿੱਠ ਡੇਢ ਗਿੱਠ ਦੀ ਜਿਵੇਂ ਉਵੇਂ ਹੈ ਉਹ ਉਵੇਂ ਇੱਧਰ।
ਹੂੰ ਹੂੰ, ਜੀ ਜੀ
ਇਹ 'ਚ ਪਲੱਸ ਪੁਆਇੰਟ ਹੈ ਜੀ, ਇਹ 'ਚ ਜਿਹੜੀ ਗ੍ਰੀਨਰੀ ਹੈ ਉਹ ਲਾਸਟ ਤੱਕ ਰਹਿੰਦੀ ਆ, ਦਾਣੇ ਨੂੰ ਜਿਹੜਾ ਜਾਨ ਲਾਸਟ ਤੱਕ ਮਿਲਦੀ ਰਹਿੰਦੀ ਹੈ ਜੀ।
ਜੀ ਜੀ, ਮਤਲਬ ਉਹ ਮਸ਼ੀਨ ਦੀ ਬਿਜਾਈ ਦਾ ਆਪਾਂ ਕਹਿ ਸਕਦੇ ਹਾਂ ਕਿ ਬੈਸਟ ਨਿਚੋੜ ਆ ਗਿਆ।
ਮੈਂ ਕਹਿੰਦਾ ਜੀ ਵੀ ਸਾਡੇ ਲਈ ਸਾਡੀ ਜਿਹੜੀ ਬੈਲਟ ਹੈ ਜੀ, ਇਹ ਸਾਰੀ ਚੌਦਾਂ ਸੌ ਇੱਕ ਮੁੱਛਲ ਜਿਹਨੂੰ ਕਹਿ ਦਿੰਦੇ ਆ, ਉਹ ਲਾਉਂਦੀ ਹੈ ਜੀ।
ਹਾਂਜੀ ਜੀ ਜੀ,
ਉਹਦੇ ਲਈ ਇਹ ਸਾਡੇ ਲਈ ਰਾਮਬਾਣ ਹੈ ਜੀ ਇਹ ਚੀਜ਼
ਮਤਲਬ ਕਹਿਣ ਤੋਂ ਭਾਵ ਵੀ ਅਗਲੀ ਵਾਰ ਨੂੰ ਤੁਸੀਂ ਸਾਰਾ ਵੀ ਲਾ ਸਕਦੇ ਹੋ।
ਸਾਰਾ, ਬਿਲਕੁਲ ਬਿਲਕੁਲ ਕੋਈ ਸ਼ੱਕ ਹੀ ਨਹੀਂ ਜੀ।
ਜੀ
ਮੇਨ ਸ਼ੁਰੂ ਬਿਜਾਈ ਹੁੰਦੀ ਹੈ ਜੀ ਬੀਜ ਤੋਂ।
ਜੀ
ਬੀਜ ਬੀਬੀਸੀ ਸੀਡ ਦਾ ਲੈ ਲਓ ਤਾਂ ਵਧੀਆ ਹੈ ਜੀ, ਜੇ ਘਰ ਦਾ ਬਣਾਉਣਾ ਆਪਦਾ ਜਿੱਥੋਂ ਤੁਹਾਨੂੰ ਵਧੀਆ ਲੱਗਦਾ ਸੀਡ, ਰਲਾ ਨਾ ਹੋਵੇ, ਵਧੀਆ ਸੀਡ ਬਣਾਓ ਜੀ ਆਪਦਾ।
ਜੀ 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 ਜੀ
ਅੱਠ ਅੱਠ ਨੌ ਨੌ ਕਿਲੋ ਦੀ ਸਾਡੀ ਕਰਾਈ ਹੋਈ ਹੋਈ ਹੈ ਜੀ।
ਜੀ,
ਸਟੈਪ ਬਾਏ ਸਟੈਪ ਤੇ ਇਹਨੇ ਚੁੰਡੀ ਭਰ ਕੇ ਚਾਰ ਚਾਰ ਦਾਣੇ ਇੱਕ ਜਗ੍ਹਾ ਤੇ ਰੱਖਣੇ ਆ ਜੀ।
ਹੂੰ
ਉਹ ਚਾਰ ਦਾਣਿਆਂ ਨੇ ਅੱਠ ਹੁੰਦਿਆਂ ਟਾਈਮ ਨਹੀਂ ਲਾਉਣਾ ਜੀ, ਉਹ ਇੱਕ ਇੱਕ ਡੱਕਾ ਲੱਗਦਾ ਜੀ, ਇੱਕ ਤੋਂ ਕਿੰਨੇ ਕੁ ਵੀਹ ਬਣਨ ਚ ਟਾਈਮ ਲੱਗਦਾ ਜੀ।
ਹੂੰ, ਜੀ ਜੀ ਜੀ
ਇਹ ਨਾਲ ਦੀ ਨਾਲ ਬਣ ਕੇ ਇਹਨੇ ਆਪਦੀ ਪੀਕ ਤੇ ਪਹੁੰਚ ਜਾਣਾ ਜੀ।
ਜੀ ਜੀ ਜੀ।
ਹਾਂ
ਇੱਕ ਤਾਂ ਇੱਕ ਸਭ ਤੋਂ ਵਧੀਆ ਗੱਲ ਆ ਵੀ ਇਹ ਚਾਰ ਚਾਰ ਦਾਣੇ, ਜੇ ਇੱਕ ਦਾਣਾ ਜਰਮੀਨੇਟ ਨਾ ਹੋਇਆ, ਦੂਜਾ ਨਾ ਹੋਇਆ, ਤਾਂ ਦੋ ਤਾਂ ਹੋ ਹੀ ਜਾਣਗੇ।
ਬਿਲਕੁਲ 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 ਬਿਲਕੁਲ।
ਇੱਕ ਉਹ ਚਾਰ ਦਾਣੇ ਇਕੱਠੇ ਚੱਕ ਲੈਂਦੇ ਆ, ਜੇ ਉਹਨੂੰ ਧਰਤੀ ਨੂੰ ਚੱਕਣਾ ਪੈਂਦਾ ਉਹ ਵੀ ਸੌਖਾ ਹੋ ਜਾਂਦਾ।
ਹਾਂ ਹਾਂ ਜੀ ਹਾਂ ਜੀ,
ਤੇ ਸਭ ਤੋਂ ਵੱਡੀ ਗੱਲ ਆ ਵੀ ਜਦੋਂ ਉਹ ਅਲੱਗ-ਅਲੱਗ ਲੱਗੇ ਹੁੰਦੇ ਆ, ਸਾਰੇ ਪਾਸਿਆਂ ਤੋਂ ਹਵਾ ਵੀ ਪੈਂਦੀ ਆ ਵੀ।
ਹਵਾ ਪੈਂਦੀ ਹੈ। ਇਹ ਜੀ ਹਜੇ ਵੱਡਾ ਆ, ਆਪਾਂ ਨੂੰ ਹੁਣ ਦਿਖਦਾ ਨਹੀਂ ਪਿਆ।
ਜੀ
ਇਹ ਤੇ ਐਂ ਲੱਗਦਾ ਜੀ ਜਿਵੇਂ ਬਾਗ ਲੱਗਾ ਹੁੰਦਾ, ਇਧਰੋਂ ਵੇਖੋ ਤਾਂ ਦੀਦਾ ਹੈ ਜੀ, ਇਧਰੋਂ ਵੇਖ ਲਓ ਤਾਂ ਸਮਿਟਰੀ ਦਿਖਦੀ ਹੈ, ਐ ਹਵਾ ਸਾਰੇ ਬੰਨੇ ਕ੍ਰੋਸਿੰਗ ਹੈ ਜੀ ਇਹਦੀ।
ਹੂੰ ਮਤਲਬ ਰੇ ਸਪਰੇਅ ਪਾਉਣਾ ਵੀ ਸੌਖਾ।
ਸੌਖਾ ਸੌਖਾ,
ਤੇ ਇਹਦੇ 'ਚ ਬਾਈ ਜਿਹੜਾ ਬਾਸਮਤੀ ਦੇ ਵਿੱਚ ਇੱਕ ਝੰਡਾ ਰੋਗ ਆਉਂਦਾ ਹੁੰਦਾ ਵੀ, ਮਤਲਬ ਉਹ ਇਹਦੇ 'ਚ ਆਇਆ ਜੀ?
ਬਿਲਕੁਲ ਬਿਲਕੁਲ ਬਿਲਕੁਲ। ਨਾ ਜੀ ਨਾ, ਅਸੀਂ ਜਿੱਥੇ ਮੰਨ ਕੇ ਚਲੋ ਵੀ ਵਿਰਲਾ ਸੀ, ਇਸ ਉਹ ਬੂਟੇ ਲਾਏ ਆ, ਉਹ ਝੰਡਾ ਬਣੂਗਾ ਜੀ।
ਜੀ ਅੱਛਾ,
ਹਾਂ, ਜਿਹੜਾ ਇੱਕੋ ਸੀਡ ਤੋਂ ਬੂਟਾ ਤਿਆਰ ਹੁੰਦਾ ਜੀ, ਉਹ 'ਚ ਝੰਡਾ ਨਹੀਂ ਆਉਂਦਾ, ਕਿਉਂਕਿ ਇਹ ਜੜ ਦੀ ਬਿਮਾਰੀ ਹੈ ਜੀ।
ਠੀਕ।
ਜੜ ਨੂੰ ਪੁੱਟ ਕੇ ਲਾਵਾਂਗੇ ਤੇ ਬਿਮਾਰੀ ਆਊਗੀ।
ਜੇ ਰੂਟ, ਜਿਹੜੀ ਰੂਟ ਟੁੱਟ ਗਈ ਉਹ ਰੂਟ ਨੇ ਪ੍ਰੋਬਲਮ ਦੇਣੀ ਆ ਅੱਗੇ ਜਾ ਕੇ।
ਦੇਣੀ ਦੇਣੀ ਹੈ ਜੀ, ਦੇਣੀ
ਅੱਛਾ, ਇਹ ਬਾਸਮਤੀ ਦੇ ਵਿੱਚ ਇਹ ਇਹ ਪ੍ਰੋਬਲਮ ਝੰਡੇ ਦੀ ਤਾਂ ਆਉਂਦੀ ਆ ਵੀ ਮਤਲਬ ਜਦੋਂ ਆਪਾਂ ਪੁੱਟ ਕੇ ਪਨੀਰੀ ਲਾਉਂਦੇ ਆ ਉਹਦੇ ਵਿੱਚੋਂ ਰੂਟ ਟੁੱਟ ਜਾਂਦੀਆਂ, ਜਿਹੜੀ ਰੂਟ ਟੁੱਟ ਗਈ ਉਹ ਸਿਰੇ ਤੇ ਜਾ ਕੇ ਬੂਟੇ ਨੂੰ ਪ੍ਰੋਬਲਮ ਦੇਊਗੀ।
ਤਾਂ ਆਉਂਦੀ ਹੈ ਜੀ, ਰੂਟ ਟੁੱਟਦੀ ਹੈ ਜੀ। ਉਹ ਸਿਰੇ ਤੇ ਉਹ ਪਹਿਲਾਂ ਵੀ ਦੇਣ ਲੱਗ ਪੈਂਦੀ, ਉਹ ਝੰਡਾ ਨਿਕਲ ਆਉਂਦਾ ਜੀ। ਹੁਣ ਇਸ ਟਾਈਮ ਦੇ ਵਿੱਚ ਝੰਡਾ ਦਿਖਦਾ ਨਹੀਂਗਾ, ਹਾਲਾਂਕਿ ਉਹ ਬੂਟੇ ਸੁੱਕ ਜਾਂਦੇ ਆ, ਮੁਰਝਾ ਜਾਂਦੇ ਆ, ਉਹਦੇ 'ਚ ਬੱਲੀ 'ਚ ਜਾਨ ਨਹੀਂ ਰਹਿੰਦੀ।
ਜੀ ਜੀ ਉਹ ਉਹਦੇ 'ਚ ਹੈਗਾ, ਇਹਦੇ 'ਚ ਉਹ ਬੂਟਿਆਂ ਨੂੰ ਆ ਜਿਹੜੇ ਬੂਟੇ ਪਲਾਏ ਆ, ਹੱਥ ਨਾਲ ਲਾਏ ਉਹਨਾਂ 'ਚ ਉਹਨਾਂ 'ਚ ਪ੍ਰੋਬਲਮ ਹੈਗੀ ਆ।
ਹਾਂ ਹਾਂਜੀ, ਜਿਹੜੇ ਹੱਥ ਨਾਲ ਲਾਏ ਹੋਏ ਆ, ਹਾਂ ਉਹਨਾਂ 'ਚ ਪ੍ਰੋਬਲਮ ਹੈ ਜੀ,
ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਵੀ ਬੀਬੀਸੀ ਵਾਲੇ ਇਹਦੀ ਇਸ ਬਿਜਾਈ ਦੇ ਵਿੱਚ ਮਸਲੇ ਤੇ ਆਪਾਂ ਸਿਰੇ ਤੇ ਪਹੁੰਚ ਗਏ ਆ।
ਪੂਰੇ ਐਨ ਪੀਕ ਲੈਵਲ ਤੇ ਜੀ।
ਹਾਂ ਵੀ ਮੈਂ ਬਾਸਮਤੀ ਵਾਲੇ ਹੋਰ ਵੀ ਕਿਸਾਨਾਂ ਨੂੰ ਬਹੁਤ ਮਿਲਿਆ, ਮੈਂ ਹੋਰ ਵੀ ਜਿਹੜੇ ਦੂਜੇ ਪਰਮਲ ਵੀ ਲਾਉਂਦੇ ਆ ਉਹਨਾਂ ਨੂੰ ਵੀ ਮਿਲਿਆ, ਤਾਂ ਇਹਨਾਂ ਦੀ ਮਸ਼ੀਨ ਦੀ ਬਿਜਾਈ ਬੈਸਟ ਹੈ, ਪਾਣੀ ਦੀ ਬਚਤ ਤੋਂ ਵੀ, ਲੇਬਰ ਦੀ ਬਚਤ ਤੋਂ ਵੀ, ਕੱਖਾਂ ਵਾਲੇ ਮਸਲੇ ਤੇ ਵੀ, ਕੱਖਾਂ ਵਾਲੇ ਮਸਲੇ ਤੇ ਐਵੇਂ ਬਚਤ ਚ ਆ ਜਾਂਦੀ ਆ ਇਹਨਾਂ ਦੀ ਮਸ਼ੀਨ, ਕਿਉਂਕਿ ਇਹ ਮਸ਼ੀਨ ਬੀਜ ਦਿੰਦੀ ਆ ਸੁੱਕੇ 'ਚ, ਸੁੱਕੇ 'ਚ ਬੀਜਣ ਤੋਂ ਬਾਅਦ ਪਾਣੀ ਲੱਗ ਜਾਂਦਾ, ਪਾਣੀ ਤੋਂ ਬਾਅਦ ਤੁਰੰਤ ਸਪਰੇਅ ਹੋ ਜਾਂਦੀ ਆ, ਸਪਰੇਅ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਉਹ ਚੀਜ਼ ਤੋਂ ਵੀ ਬਚਤ ਹੋ ਜਾਂਦੀ ਆ।
ਹਾਂ, ਪਾਣੀ ਲੱਗ ਜਾ ਤੁਰੰਤ ਸਪਰੇਅ ਹੋ ਜਾਂਦੀ।
ਬਾਕੀ ਜਿਹੜੀ ਲਾਉਂਦੀ ਆ ਨਾ ਬੂਟੇ ਤੋਂ ਬੂਟੇ ਨੂੰ ਵਿੱਥ ਕਰਦੀ ਆ ਤੇ ਵਿੱਥ ਨੂੰ ਵੱਧ ਘੱਟ ਵੀ ਕੀਤਾ ਜਾ ਸਕਦਾ, ਉਹ ਜਿਹੜੀ ਇਹਨਾਂ ਦੀ ਮਸ਼ੀਨ ਦੇ ਵਿੱਚ ਇੱਕ ਕਮਾਲ ਦਾ ਫੀਚਰ ਆ ਜਿਹੜਾ ਇਹਨਾਂ ਦਾ ਪੇਟੈਂਟ ਆ ਜਿਹੜਾ ਹੋਰ ਕੋਈ।
ਬਿਲਕੁਲ। ਇਹਦੇ ਵਿੱਚ ਅੱਗੇ ਦੀ ਅੱਗੇ ਐਡਵਾਂਸ ਚੀਜ਼ ਇਹ ਹੈ ਜੀ ਵੀ ਜੇ ਤੇ ਤੁਹਾਡੇ ਘਾਹ ਹੁੰਦਾ ਆ, ਉਹ ਬੰਦਿਆਂ ਦੀ ਪਟਾਉਣ ਦੀ ਬਜਾਏ ਤੁਸੀਂ ਇੱਕ ਉਹ ਆ ਗਿਆ ਜੀ, ਮਤਲਬ ਜਿਵੇਂ ਬੂਟਾ ਆ, ਬੂਟੇ ਤੋਂ ਬੂਟੇ ਦੀ ਵਿੱਥ ਹੈ, ਉਵੇਂ ਰੂਟਾਵੇਟਰ ਆ ਵੀ ਚਲੀਆਂ ਪੱਤੀਆਂ ਨਿਕਲ ਗਈਆਂ, ਉਹ ਜੇ ਐਸਰੋ ਕਰਾਈ ਆ ਉਹਨੂੰ ਐਸਰੋ ਮਾਰ ਦਿਓ ਰੱਖ ਕੇ, ਨਾਲੇ ਤੇ ਉਹਨੂੰ ਗੋਡੀ ਹੋ ਜਾਂਦੀ ਹੈ ਜੀ, ਤੇ ਨਾਲੇ ਘਾਹ ਵਾਲੀ ਸਮੱਸਿਆ ਆਪਣੀ ਖਤਮ।
ਜੀ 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 ਹਾਂਜੀ ਹਾਂਜੀ ਜੀ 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 ਹਾਂ, ਘਾਹ ਵਾਲੀ ਸਮੱਸਿਆ ਖਤਮ ਹੋ ਜਾਂਦੀ ਹੈ। ਵੈਸੇ ਹੁਣ ਆਉਣ ਵਾਲੇ ਸਮੇਂ 'ਚ ਤਾਂ ਝੋਨਿਆਂ ਦੇ ਬੀਜ ਇਸ ਤਰ੍ਹਾਂ ਦੇ ਆਉਣ ਲੱਗੇ ਆ ਵੀ ਜਿਹੜਾ ਝੋਨੇ ਦਾ ਬੀਜ ਆ ਉਹਦੇ ਤੇ ਜਦੋਂ ਉਹ ਝੋਨਾ ਹੋ ਗਿਆ ਉਹਦੇ ਤੇ ਸਪਰੇਅ ਕਰ ਦਿਓ, ਉਹੀ ਝੋਨਾ ਬਚੂਗਾ, ਬਾਕੀ ਦਾ ਝੋਨਾ ਤੇ ਕੱਖ ਸਾਰੇ ਖਤਮ ਹੋ ਜਾਣਗੇ।
ਹਾਂਜੀ, ਹੂੰ, ਬਸ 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 ਬਸ, ਤੁਸੀਂ ਸਾਡੇ ਨਾਲੋਂ ਵੱਧ ਨੌਲੇਜ ਲਈ ਫਿਰਦੇ ਹੋ ਜੀ।
ਹਾਂ, ਉਹ ਉਹ ਆਉਣ ਵਾਲੇ ਸਮੇਂ 'ਚ ਅਗਲੀ ਵਾਰ ਉਹ ਇੰਟਰੋਡਿਊਸ ਹੋ ਜਾਣੀ ਆ, ਤੇ ਜਦੋਂ ਉਹ ਆ ਗਈ ਤਾਂ ਫਿਰ ਪ੍ਰੋਬਲਮ ਉਹ ਖਤਮ ਹੋ ਜਾਣੀ ਆ।
ਬਿਲਕੁਲ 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 ਬਿਲਕੁਲ।
ਹਾਂ, ਜਿਉਂਦੇ ਰਹੋ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ।